ਧੰਨਵਾਦ sir. Respected principal sir, teachers and my dear friends. First of all, very good morning to all of you. Today my song.
ਓਏ ਹੋ ਗਏ 5 ਸਾਲ ਵੀਰੇ ਬਾਹਰ ਠੱਗ ਆਉਣਗੇ, ਆ ਵੀ ਦੇ ਦੂੰ, ਉਹ ਵੀ ਦੇ ਦੂੰ, ਲਾਰੇ ਸਭ ਲਾਉਣਗੇ। ਓਏ ਹੋ ਗਏ 5 ਸਾਲ ਵੀਰੇ ਬਾਹਰ ਠੱਗ ਆਉਣਗੇ, ਆ ਵੀ ਦੇ ਦੂੰ, ਉਹ ਵੀ ਦੇ ਦੂੰ, ਲਾਰੇ ਸਭ ਲਾਉਣਗੇ। ਉਹ ਸੇਵਾ ਸੁਬਾ ਕਾਦੀ, ਬਸ ਮਸਲੇ ਆ ਨੋਟ ਦੇ। ਉਹ ਕੋਈ ਮਰੇ ਕੋਈ ਜੀਵੇ, ਨੇਤਾ ਭੁੱਖੇ ਬਸ ਵੋਟ ਦੇ। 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 ਉਹ ਕਈ ਕਹਿੰਦੇ ਸੀਗੇ ਇੰਨੇ ਲੱਖ ਖਾਤਿਆਂ ਚ ਪਾਵਾਂਗੇ, ਕਹਿੰਦੇ ਸੀਗੇ ਵੀਆਈਪੀ ਕਲਚਰ ਹਟਾਵਾਂਗੇ। ਉਹ ਕਹਿੰਦੇ ਸੀਗੇ ਇੰਨੇ ਲੱਖ ਖਾਤਿਆਂ ਚ ਪਾਵਾਂਗੇ, ਕਹਿੰਦੇ ਸੀਗੇ ਵੀਆਈਪੀ ਕਲਚਰ ਹਟਾਵਾਂਗੇ। ਉਹ ਖਾਣ ਝੂਠੀਆਂ ਐ ਸੌ, ਹੱਥ ਰੱਖ ਗੁਰੂਆਂ ਦੀ ਓਟ ਤੇ। ਉਹ ਕੋਈ ਮਰੇ ਕੋਈ ਜੀਵੇ, ਨੇਤਾ ਭੁੱਖੇ ਬਸ ਵੋਟ ਦੇ। ਮਰੇ ਕੋਈ ਜੀਵੇ, ਨੇਤਾ ਭੁੱਖੇ ਬਸ ਵੋਟ ਦੇ। ਮਰੇ ਕੋਈ ਜੀਵੇ, ਨੇਤਾ ਭੁੱਖੇ ਬਸ ਵੋਟ ਦੇ। ਵੋਟਾਂ ਵੇਲੇ ਯਾਦ ਆਵੇ ਪੰਗਤ 84 ਦੀ, ਲੋਕਾਂ ਨੂੰ ਲੜਾ ਕੇ ਸਾਂਝ ਪਾਉਂਦੇ ਆ ਗਲਾਸੀ ਦੀ। ਉਹ ਵੋਟਾਂ ਵੇਲੇ ਯਾਦ ਆਵੇ ਪੰਗਤ 84 ਦੀ, ਲੋਕਾਂ ਨੂੰ ਲੜਾ ਕੇ ਸਾਂਝ ਪਾਉਂਦੇ ਆ ਗਲਾਸੀ ਦੀ। ਤੇ ਮੁਸਲਿਮ ਵਾਲਾ ਸਿੱਖ ਰਹਿੰਦੇ ਕੁੱਟਦੇ। ਉਹ ਕੋਈ ਮਰੇ ਕੋਈ ਜੀਵੇ, ਨੇਤਾ ਭੁੱਖੇ ਬਸ ਵੋਟ ਦੇ। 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 ਧੰਨਵਾਦ।